ਦੋਸਤੋ, ਆ ਚੂਹਿਆਂ ਨੇ ਤਾਂ ਕਮਾਲ ਹੀ ਕਰਤੀ। ਪਹਿਲਾਂ ਭੁੱਕੀ ਖਾ ਗਏ, ਫਿਰ ਗਾਂਜਾ ਖਾ ਗਏ, ਦੇਸੀ ਸ਼ਰਾਬ ਪੀ ਗਏ, ਹੋਰ ਪਤਾ ਨਹੀਂ ਕੀ ਕੁਝ ਖਾ ਗਏ ਤੇ ਹੁਣ ਹੁਣ ਅੱਠ ਸੌ ਦੋ ਬੋਤਲਾਂ ਸ਼ਰਾਬ ਹੀ ਪੀ ਗਏ, ਉਹ ਵੀ ਅੰਗਰੇਜ਼ੀ। ਤੇ ਅੰਗਰੇਜ਼ੀ ਸ਼ਰਾਬ ਪੀ ਕੇ ਹੁਣ ਪਤਾ ਨਹੀਂ ਕਿੱਥੇ ਲੁਕੇ ਫਿਰਦੇ ਆ, ਭੱਜੇ ਫਿਰਦੇ ਆ ਤੇ ਪ੍ਰਸ਼ਾਸਨ ਵਿਚਾਰਾ ਪਿੱਛੇ ਪਿੱਛੇ ਉਹਨਾਂ ਨੂੰ ਲੱਭਦਾ ਫਿਰਦਾ। ਕਿੰਨੀ ਬੇਸ਼ਰਮੀ ਦੀ ਗੱਲ ਆ ਦੋਸਤੋ। ਆਏ ਦਿਨ ਸਾਡੇ ਸਮਾਜ ਅੰਦਰ ਘਪਲੇਬਾਜ਼ੀ ਦੀਆਂ ਕਿੰਨੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਤੇ ਕਈ ਤਾਂ ਇਹੋ ਜਿਹੀਆਂ ਹਾਸੋਹੀਣੀਆਂ ਹੁੰਦੀਆਂ ਜਿਨ੍ਹਾਂ ਨੂੰ ਸੁਣ ਕੇ ਵੀ ਹਾਸਾ ਆਉਂਦਾ ਕਿ ਚੂਹੇ ਸ਼ਰਾਬ ਪੀ ਗਏ ਅੱਠ ਸੌ ਦੋ ਬੋਤਲਾਂ। ਵਾਹ, ਇਹ ਘਟਨਾ ਕਿੱਥੋਂ ਦੀ ਆ ਦੋਸਤੋ ਤੇ ਪੂਰਾ ਮਾਮਲਾ ਕੀ ਆ, ਤੁਹਾਨੂੰ ਦੱਸਦੇ ਆ। ਦਰਅਸਲ ਝਾਰਖੰਡ ਦੇ ਵਿੱਚ ਸ਼ਰਾਬ ਨੂੰ ਲੈ ਕੇ ਇੱਕ ਨਵੀਂ ਨੀਤੀ ਬਣ ਰਹੀ ਆ, ਤਾਂ ਉਸ ਨੀਤੀ ਦੇ ਤਹਿਤ ਪੂਰੇ ਰਾਜ ਭਰ ਦੇ ਵਿੱਚ ਜਿਹੜੇ ਸ਼ਰਾਬ ਦੇ ਸਟਾਕ ਆ ਉਹਨਾਂ ਦੀ ਮੈਚਿੰਗ ਕੀਤੀ ਜਾ ਰਹੀ ਆ ਕਿ ਕੀ ਜਿੰਨੇ ਜਿੰਨੇ ਕਿਸੇ ਦੁਕਾਨ ਨੂੰ ਸ਼ਰਾਬ ਵੇਚਣ ਵਾਸਤੇ ਸਰਕਾਰ ਮਨਜ਼ੂਰੀ ਦਿੰਦੀ ਆ, ਉਹਨਾਂ ਉਹਨਾਂ ਹੀ ਕਿਸੇ ਨੇ ਸਟਾਕ ਵੇਚਿਆ ਕਿ ਵੱਧ ਵੇਚਿਆ। ਇਸ ਤਰੀਕੇ ਦੇ ਨਾਲ ਪੂਰੇ ਰਾਜ ਦੇ ਵਿੱਚ ਚੈਕਿੰਗ ਹੋ ਰਹੀ ਸੀ। ਤਾਂ ਧਨਬਾਦ ਇੱਕ ਏਰੀਆ ਵਾ ਝਾਰਖੰਡ ਦਾ, ਉੱਥੇ ਜਦੋਂ ਕੁਝ ਦੁਕਾਨਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਤਾਂ ਉਹਨਾਂ ਦੁਕਾਨਾਂ ਦੇ ਵਿੱਚੋਂ ਜਿਹੜਾ ਸਟਾਕ ਸੀ ਉਹ ਘੱਟ ਨਿਕਲਿਆ। ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਕੁਝ ਖਾਲੀ ਮਿਲੀਆਂ, ਕਈਆਂ ਦੇ।